ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗੱਭਣ ਗਾਂ ਤੇ ਦੋ ਕੱਟੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਬਲੌਰ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਆਪਣੀ।
ਆ ਕੱਟੀ ਵੀਰੇ ਆਪਣੀ, ਥਣ ਥੁਣ ਦੇਖੋ ਇਹਦੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਮੋਟਾ ਥਣ ਲੱਗਿਆ ਬਹੁਤ ਸੋਹਣਾ। ਲਓ ਜੀ, ਫੇਸ ਕੁਆਲਿਟੀ।
15 ਲੀਟਰ ਇਹਦੇ ਮਾਂ ਨੇ ਦੁੱਧ ਦਿੱਤਾ ਵੀਰੇ।
ਅੱਛਾ ਜੀ।
ਹਾਂ।
ਲਓ ਭਰਾ, ਚੈੱਕ ਕਰ ਸਕਦੇ।
ਕੱਟੀਆਂ ਆਪਣੀਆਂ ਪਾਲੀਆਂ ਹੋਈਆਂ ਪੂਰੀਆਂ ਸ਼ੌਂਕ ਨਾਲ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਮਾੜਾ ਜਿਹਾ ਇਹਨੂੰ। ਲਓ ਜੀ, ਕਿੰਨੇ ਕੁ ਟਾਈਮ ਦੀ ਹੋਗੇ ਬਾਈ?
ਇਹ 15 ਮਹੀਨੇ ਦੇ ਵੀਰੇ।
ਉਧਰ ਹੀ ਤੋਰ ਦੇ ਬਾਈ, ਉਧਰ ਨੂੰ ਤੋਰ ਦੇ ਅੰਦਰ ਨੂੰ। ਲਓ ਜੀ, 15 ਮਹੀਨਿਆਂ ਦੀ ਕੱਟੀਆਂ ਬਹੁਤ ਸੋਹਣੀਆਂ, ਥਣ ਥੁਣ ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ। ਲਿਓ ਭਰਾ, ਮੋੜ ਲਿਓ। ਲਓ ਬੰਨ ਦੋ ਜੀ, ਬੰਨ ਦੋ। ਲਓ ਜੀ, ਰੇਟ ਭਰਾ ਦਾ?
ਰੇਟ ਇਹਦਾ 35,000।
35,000 ਰੁਪਇਆ ਰੇਟ ਆ। ਲਓ ਜੀ, ਚੈੱਕ ਕਰ ਸਕਦੇ ਆ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਕੱਟੀ ਦੀ ਉਮਰ ਦੱਸੋ ਕਿੰਨੇ?
ਇਹ ਵੀ 15 ਮਹੀਨੇ ਦੇ ਵੀਰੇ।
ਹਾਂਜੀ, ਇਹਦਾ ਰੇਟ ਪਹਿਲਾਂ ਹੀ ਦੱਸ ਦਿਓ ਜੀ।
ਹਾਂਜੀ। ਰੇਟ ਇਹਦਾ 30,000 ਵੀਰੇ।
ਇਹਦਾ 30,000। ਤੇ ਮਾਂ ਦਾ ਰਿਕਾਰਡ ਪੂਰਾ ਵਧੀਆ ਸੀ?
ਹਾਂ, ਰਿਕਾਰਡ ਪੂਰਾ ਵਧੀਆ ਜੀ।
ਠੀਕ ਹੈ ਜੀ। ਥਣ ਦਿਖਾ ਦਿਓ ਜੀ ਇਹਦੇ ਪਹਿਲਾਂ।
ਲਓ ਜੀ।
ਲਓ ਭਰਾ ਦੇਖੋ, ਬਹੁਤ ਠੰਡੀ ਸੀਲ ਆ। ਲਓ ਉਹ ਚੱਕ ਲਈ ਮਾੜੇ ਜਿਹੇ ਨਾ ਤੇ ਦੇਖ ਸਕਦੇ ਹੋ। ਲਓ ਥਣ ਫਿਰ ਦਿਖਾਣਾ ਤੁਹਾਨੂੰ, ਚਾਰ ਥਣ ਆ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ। ਤੋਰ ਦੋ ਭਰਾ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੋਰ ਦੇ ਵੀਰੇ।
ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ, ਫੇਸ ਛੋਟਾ। ਠੀਕ ਹੈ ਜੀ। ਲਓ, ਕੋਈ ਜ਼ੂਮ ਨਹੀਂ ਕੀਤਾ ਵਾ, ਕੱਟੀ ਠੰਡੀ ਸੀਲ ਆ। ਲਿਆ ਭਰਾ, ਮੋੜ ਲਿਆ, ਮੋੜ ਲਿਆ, ਬਸ ਖਿੱਚ ਲਿਆ, ਉੱਥੇ ਬੰਨ ਦੋ ਜੀ। ਲਓ ਜੀ, ਬੱਚਾ ਚੈੱਕ ਕਰ ਸਕਦੇ ਹੋ ਭਰਾ, ਕੋਈ ਛੋਟੇ ਮੂੰਹ ਵਾਲੀ ਹੈ ਤੇ ਪਿੱਠ ਪੁੜਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ। ਠੀਕ ਹੈ ਜੀ। ਹਾਂਜੀ ਵੀ, ਗਾਂ ਦੀ ਜਾਣਕਾਰੀ ਦਿਓ ਆਪਣੀ ਜੀ।
ਗਾਂ ਹੈਗੀ ਵੀਰੇ 6 ਮਹੀਨੇ ਦੀ ਗੱਭਣ, ਦੁੱਧੋਂ ਡਰਾਈ।
ਹਾਂਜੀ। ਹਾਂਜੀ, ਰੇਟ?
ਹਾਂ। ਰੇਟ ਇਹਦਾ 65,000 ਵੀਰੇ।
ਰੇਟ 65,000।
ਹਾਂਜੀ।
ਚੰਗੇ ਕੱਦ ਬੈੱਡ ਦੀ ਆ। ਲੋ ਭਰਾ, ਥਣ ਡਰਾਈ ਕਰਤੇ ਆ ਜੀ। ਲੋ ਜੀ, ਡਰਾਈ ਕਰੀ ਵੀ ਆ ਹੁਣ। ਚਲੋ ਤੋਰ ਦੋ ਭਰਾ ਨੂੰ ਵੀ। ਲੋ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ। ਤੇ ਬਾਈ ਸੂਆ ਕਿਵੇਂ?
ਦੂਜਾ ਸੂਆ ਵੀਰੇ।
ਦੂਜਾ ਸੂਆ, ਨਸਲ ਦੀ ਗਾਂ ਹੈ।
ਹਾਂਜੀ। ਹਾਂਜੀ ਹਾਂਜੀ।
ਲੋ ਭਰਾ, ਬੋਦੀ ਬਾਦੀ, ਫੇਸ ਕੁਆਲਿਟੀ। ਲੋ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ। ਲੋ ਜੀ, ਤੋਰਾ ਤੁਹਾਡੇ ਸਾਹਮਣੇ ਆ। ਦੂਜਾ ਸੂਆ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮੋੜ ਲਓ ਜੀ, ਮੋੜ ਲਓ। ਲਿਓ ਭਾਈ, ਬੰਨ ਦੋ। ਲਓ ਜੀ, ਬੰਨ ਦੋ, ਬੰਨ ਦੋ, ਉੱਥੇ ਬੰਨ ਦੋ ਬਸ। ਲਓ ਜੀ, ਤੋਰਾ ਤੁਸੀਂ ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ, ਬੋਦੀ ਬਾਦੀ ਆ। ਠੀਕ ਹੈ ਜੀ, ਫਿੱਕੀ ਜ਼ਰੂਰ ਆ। ਠੀਕ ਹੈ ਜੀ। ਲਓ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ।
ਲਓ ਜੀ, ਦੁਬਾਰਾ ਤੋਂ ਤੁਹਾਨੂੰ ਚੈੱਕ ਕਰਾ ਜੀ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਦੋ ਕੱਟੀਆਂ ਤੇ ਇੱਕ ਗਾਂ, ਗੱਬਣ ਗਾਂ ਬਕਾਊ ਭਰਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.